ਆਓ, ਅੱਜ ਸ਼ੰਭੂ ਬਾਰਡਰ ਤੋਂ ਲਾਈਵ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਕੋਲ ਇੱਕ ਵੀਰ ਜਿਹੜਾ ਕਿਸੇ ਕਾਰਨ ਚੋਟ ਗ੍ਰਸਤ ਹੈ ਤੇ ਉਹ ਆਪਣੇ ਇੱਥੇ ਪਹੁੰਚਿਆ ਸ਼ੰਭੂ ਬਾਰਡਰ ਤੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਇਹ ਵੀ ਗੱਲਬਾਤ ਕਰਦੇ ਕਿ ਜਿਹੜੇ ਨੌਜਵਾਨ ਘਰਾਂ ਦੇ ਵਿੱਚ ਅੱਜ ਵੀ ਬੈਠੇ ਆ, ਉਹਨਾਂ ਨੂੰ ਵੀ ਇਸ ਚੀਜ਼ ਤੋਂ ਪ੍ਰੇਰਣਾ ਲੈਣੀ ਚਾਹੀਦੀ ਕਿ ਜਿਹੜਾ ਸਾਡਾ ਹੈਂਡੀਕੈਪਡ ਵੀਰ ਆ, ਉਹ ਇੱਥੇ ਆਪਣਾ ਯੋਗਦਾਨ ਪਾਉਣ ਲਈ ਆਪਣੇ ਸ਼ੰਭੂ ਮੋਰਚੇ ਤੇ ਪਹੁੰਚਿਆ। ਉਹ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਤੁਸੀਂ ਅੱਜ ਸ਼ੰਭੂ ਕਿਸਾਨਾਂ ਦੇ ਮੋਰਚੇ ਨੂੰ ਸਪੋਰਟ ਕਰਨ ਵਾਸਤੇ ਪਹੁੰਚੇ ਹੋ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜੀ ਨਵਾਂ ਸ਼ਹਿਰ ਤੋਂ ਆਇਆ, ਨਾਮ ਮੇਰਾ ਲਖਵੀਰ ਸਿੰਘ ਆ। ਮੈਂ ਜੀ ਬਸ ਇਸ ਲਈ ਆਇਆ ਹੈਗਾ, ਮੈਂ ਵੀ ਕਿਸਾਨ ਵਾਂ, ਅਸੀਂ ਵੀ ਘਰੇ ਬੈਠੇ ਸੀਗੇ, ਰਜਾਈਆਂ 'ਚ ਲੋਕ ਬੈਠੇ ਕੇ ਟੀਵੀ ਦੇਖੀ ਜਾਂਦੇ ਆ। ਇਸ ਲਈ ਮੈਂ ਆਇਆ ਕਿ ਕੋਈ ਤਾਂ ਮੇਰੇ ਵੱਲ ਦੇਖ ਕੇ ਕਰੂਗਾ ਕਿ ਵੀ ਹਾਂ ਵੀ ਇੱਕ ਬੰਦਾ ਇੱਦਾਂ ਹੋ ਕੇ ਵੀ ਇੱਥੇ ਪਹੁੰਚਿਆ ਧਰਨੇ ਤੇ। ਹੋਰ ਲੋਕਾਂ ਨੂੰ ਵੀ ਸ਼ਰਮ ਆਊਗੀ ਜਿਹੜੇ ਰਜਾਈਆਂ 'ਚ ਪਏ ਦੇਖਦੇ ਆ, ਸਾਰਾ ਕੁਝ ਇੱਥੇ ਚੱਲਦਾ ਦੇਖੀ ਜਾਂਦੇ ਆ, ਮਾਵਾਂ ਲਕੋਈ ਜਾਂਦੀਆਂ, ਮੁੰਡੇ ਸਾਡੇ ਘਰੀਂ। ਅਸੀਂ ਵੀ ਆਏ ਆ। ਮੈਂ ਚਾਹੁੰਦਾ ਕਿ ਮੇਰੇ ਵੱਲ ਦੇਖ ਕੇ ਹੋਰ ਲੋਕ ਵੀ ਪ੍ਰੇਰਿਤ ਹੋਣ ਕਿ ਇੱਥੇ ਪਹੁੰਚੋ, ਵੱਧ ਤੋਂ ਵੱਧ ਲੋੜ ਵਾ ਇੱਥੇ। ਤੇ ਬਾਕੀ ਕਿਸਾਨਾਂ ਦੇ ਲਈ ਆ, ਅਸੀਂ ਵੀ ਕਿਸਾਨ ਵਾਂ। ਆ ਮੇਰੇ ਵੀ ਟਰੈਕਟਰ ਨਾਲ ਸੱਟ ਲੱਗੀ ਸੀਗੀ ਤੇ ਆ ਤੁਹਾਡੇ ਸਾਹਮਣੇ ਆ, ਫੇਰ ਵੀ ਹੌਸਲਾ ਨਹੀਂ ਅਸੀਂ ਹਾਰਦੇ, ਆ ਰਹੇ ਆ ਇੱਥੇ, ਕੋਈ ਚੱਕਰ ਨਹੀਂਗਾ।
ਜਿਵੇਂ ਕਿ ਬਹੁਤ ਲੰਮਾ ਕਾਫਲਾ ਪਿੱਛੋਂ ਤੱਕ ਕਿਸਾਨਾਂ ਦਾ, ਕਾਫੀ ਤੁਰ ਕੇ ਆਉਣਾ ਪੈ ਰਿਹਾ, ਚੱਲ ਕੇ ਆਉਣਾ ਪੈ ਰਿਹਾ, ਪੈਦਲ ਚੱਲ ਕੇ ਆਏ ਹੋਵੋਗੇ। ਔਰ ਜਿਹੜੇ ਨੌਜਵਾਨ ਅੱਜ ਵੀ ਜਿਹੜੇ ਘਰਾਂ ਦੇ ਵਿੱਚ ਲੁੱਕ ਕੇ ਬੈਠੇ, ਉਹਨਾਂ ਨੂੰ ਤੁਸੀਂ ਕੀ ਸਿੱਖਿਆ ਦੇਣੀ ਚਾਹੋਗੇ ਵੀ ਇਹ ਜਿਹੜਾ ਕਿਸਾਨੀ ਮੋਰਚਾ ਵਾ, ਇਹ ਤੁਹਾਡਾ ਵੀ ਮੋਰਚਾ, ਸਾਰਿਆਂ ਦਾ ਮੋਰਚਾ, ਦੁਕਾਨਦਾਰਾਂ ਦਾ ਮੋਰਚਾ, ਇੱਥੇ ਕੀ ਤੁਸੀਂ ਗੱਲਬਾਤ ਕਰਨੀ ਚਾਹੋਗੇ?
ਹਾਂਜੀ, ਇਹ ਸਾਰਿਆਂ ਦਾ ਹੀ, ਕਿਸਾਨ ਮਜ਼ਦੂਰ ਏਕਤਾ ਤਾਂ ਹੀ ਜਿੰਦਾਬਾਦ ਕਹਿੰਦੇ ਆ ਜੀ, ਸਭ ਦਾ ਨਾਲ ਹੀ ਆ। ਜੇ ਕਿਸਾਨ ਦਾ ਕੁਝ ਬਣੂਗਾ, ਫਸਲਾਂ ਤੇ ਐਮਐਸਪੀ ਮਿਲੂਗੀ, ਤਾਂ ਹੀ ਮਜ਼ਦੂਰਾਂ ਨੂੰ ਵੀ ਅਸੀਂ ਦੇਵਾਂਗੇ, ਤਾਂ ਹੀ ਮਜ਼ਦੂਰਾਂ ਦੀ ਵੀ ਦਿਹਾੜੀ ਵਧੂਗੀ, ਸਾਰਾ ਕੁਝ, ਸਾਰੇ ਸੇਲਮੈਨ, ਸਾਰਾ ਕੁਝ, ਸਾਰਾ ਨਾਲ ਹੀ ਆ ਜੀ ਸਭ ਦੇ। ਅਸੀਂ ਵੀ ਜੀ ਕਿਸਾਨ ਵਾ, ਸਾਰਾ ਕੁਝ ਕਰਦੇ ਆ। ਜਿਹੜੇ ਘਰ ਬੈਠੇ ਆ, ਅਸੀਂ ਚਾਹੁੰਦੇ ਆ ਕਿ ਉਹ ਵੀ ਪਹੁੰਚਣ, ਵੱਧ ਤੋਂ ਵੱਧ ਧਰਨੇ 'ਚ ਯੋਗਦਾਨ ਪਾਉਣ, ਇੱਥੇ ਆਉਣ ਤੇ ਦੇਖਣ ਵੀ ਕਿੰਨੇ ਲੋਕ ਆ, ਸਾਰੇ ਘੁੰਮ ਰਹੇ ਆ ਅਸੀਂ ਵੀ।
ਇਹ ਸਾਡੇ ਕੋਲ ਵੀਰ ਨਵਾਂ ਸ਼ਹਿਰ ਤੋਂ ਆਏ ਨੇ, ਜਿਹੜੇ ਹੈਂਡੀਕੈਪਡ ਨੇ, ਉਹਨਾਂ ਦੇ ਸੱਟ ਲੱਗੀ ਹੋਈ ਆ, ਫਿਰ ਵੀ ਉਹਨਾਂ ਦੇ ਜਜ਼ਬੇ ਨੂੰ ਅਸੀਂ ਸਲਾਮ ਕਰਦੇ ਹਾਂ ਕਿ ਉਹ ਆਪਣੇ ਜਿਹੜੇ ਉਹ ਮੋਰਚੇ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਹੈਂਡੀਕੈਪਡ ਹੋਣ ਦੇ ਨਾਤੇ ਵੀ ਜ਼ੀਰੋ ਗਰਾਊਂਡ ਲੈਵਲ ਤੇ ਪਹੁੰਚੇ ਨੇ। ਸੋ ਧੰਨਵਾਦ ਉਹਨਾਂ ਦਾ, ਜੀ ਆਇਆਂ ਨੂੰ। ਰਣਜੀਤ ਸਿੰਘ ਰਾਣਾ ਦੇ ਨਾਲ JOHAL LAHORIYA TV, Kulwinder Singh cameraman.